ਇੱਕ ਵਾਰੀ ਥੋੜਾ ਜਿਹਾ ਪਿੱਛੇ ਮੁੜ ਕੇ ਦੇਖੀਏ ਤਾਂ ਜਿਹੜੀ ਆ ਸਾਹਮਣੇ ਟੀਸੀ ਦਿਸ ਰਹੀ ਆ, ਇਹਦੇ ਮਗਰਲੇ ਪਾਸੇ ਸੀਗਾ ਆਪਣਾ ਇੰਦਰਹਰ ਪਾਸ, ਜਿੱਥੇ ਟਰੈਕ ਕਰਕੇ ਆਏ ਆ। ਤੇ ਇੱਥੇ ਦੀ ਅਸੀਂ ਥੋੜਾ ਜਿਹਾ ਰਿਸਕੀ ਰਸਤੇ ਦੇ ਉਤਰੇ ਆ, ਸਿਰਫ ਔਰ ਸਿਰਫ ਪਾਣੀ ਕਰਕੇ। ਜਿਵੇਂ ਤੁਹਾਨੂੰ ਕਿਹਾ ਵੀ ਪਾਣੀ ਚਾਰ ਤੋਂ ਛੇ ਲੀਟਰ ਹੋਵੇ ਇਸ ਟਰੈਕ ਤੇ ਬੰਦੇ ਨੇ ਜੇ ਜਾਣਾ, ਕੋਲੇ ਆਪਦਾ ਕੈਰੀ ਕਰਿਆ ਹੋਵੇ। ਤੇ ਪਿੱਛੇ ਵਾਲਾ ਜਿਹੜਾ ਗਲੇਸ਼ੀਅਰ ਆ, ਸਵੇਰੇ ਇੱਥੋਂ ਪਾਣੀ ਭਰਿਆ ਸੀਗਾ ਆਪਾਂ, ਕਿਸੇ ਕੋਲੇ ਦੋ ਬੋਤਲਾਂ ਸੀ, ਕਿਸੇ ਕੋਲੇ ਇੱਕ ਬੋਤਲਾਂ ਸੀ।
ਹਾਂ, ਤੇ ਤੜਕੇ ਇਹਨਾਂ ਨੇ ਆਪਦਾ ਪਾਣੀ ਨਹੀਂ ਚੱਕਿਆ, ਤੜਕੇ ਦੋ ਦੋ ਬੋਤਲਾਂ ਮਸਾਂ ਚੱਕੀਆਂ।
ਤੇ ਪਰ ਬਾਈ ਨੇ ਤੇ ਵਿੱਚ ਬਾਈ ਇੱਕ ਦੋ ਇਹੋ ਜਿਹੇ ਵੀ ਹੋਣਗੇ ਜਿਨ੍ਹਾਂ ਨੇ ਬੋਤਲਾਂ ਨਹੀਂ ਚੱਕੀਆਂ। ਹਾਂ ਹਾਂ ਵੀ ਬਾਈ ਨੇ ਕਹਿਤਾ ਵੀ ਖਾਲੀ ਜਾਣਾਗਾ ਤਾਂ ਕੋਈ ਦਿੱਕਤ ਨਹੀਂ, ਪਰ ਉਹਨਾਂ ਨੇ ਇਹ ਨਹੀਂ ਦੇਖਿਆ ਨਾ ਬਾਈ।
ਚੱਕੀਆਂ ਨਹੀਂ ਬਾਹਲੇ ਜਣੇ ਆ। ਪਾਣੀ ਦਾ ਆਪਾਂ ਆਖਿਆ, ਪਾਣੀ ਆਪਾਂ ਆਖਿਆ ਜੀ ਕਿ ਪਾਣੀ ਚੱਕ ਲਓ ਆਪਦਾ, ਹੁਣ ਅੱਧੇ ਬੰਦਿਆਂ ਕੋਲੇ ਅੱਧਾ ਅੱਧਾ ਪਾਣੀ ਮਸਾਂ।
ਹਾਂਜੀ ਬਾਈ ਜੀ,
ਹੋ ਗਿਆ ਕਲੀਅਰ?
ਸਹੀ ਗੱਲ ਆ ਬਾਈ ਜੀ। ਪਰ ਉਹਨਾਂ ਨੇ ਇਹ ਨਹੀਂ ਦੇਖਿਆ ਬਈ ਆਪਾਂ ਕਿੱਥੇ ਜਾਣਾਗਾ।
ਠੀਕ ਆ।
ਤਰਤਾਲੀ ਹਜ਼ਾਰ ਤੀਹ ਮੀਟਰ ਉੱਚੇ ਗਏ ਸੀ।
ਤਰਤਾਲੀ ਸੌ ਮੀਟਰ ਹਜ਼ਾਰ ਤਰਤਾਲੀ
ਹਾਂ, ਸੌਰੀ ਸੌਰੀ, ਤਰਤਾਲੀ ਸੌ ਤੀਹ ਮੀਟਰ। ਉਹ ਬਈ ਮੈਂ ਉਹ ਦੱਸਦਾ ਸੀ ਦੂਜੇ, ਚੌਦਾਂ ਹਜ਼ਾਰ ਚਾਰ ਸੌ ਤੇ ਇੱਕੀ ਫੁੱਟ ਉੱਚਾ ਗਾ ਇਹ, ਤੇ ਮੀਟਰਾਂ 'ਚ ਤਰਤਾਲੀ ਸੌ ਤੀਹ ਮੀਟਰ ਉੱਚਾ ਗਾ। ਤੇ ਇੱਧਰ ਆਪਣੀ ਬਾਕੀ ਸੈਨਾ ਉਹ ਉੱਥੋਂ ਲੱਗੀ, ਸਾਰੇ ਉਤਰਨ ਆਏ ਆ ਨਾਲ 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 ਇਹਦੇ ਗਲੇਸ਼ੀਅਰ ਦੇ। ਤੇ ਬਾਕੀ ਪਿੱਛੇ ਆ ਹੀ ਜਾਂਦੇ, ਹੁਣ ਇਹਨਾਂ ਨੂੰ ਰਲਾਉਣੇ ਨਾਲ ਥੋੜ੍ਹਾ ਰਾਹ ਦੱਸਦੇ ਆ। ਤੇ ਇੱਥੇ ਕੰਮ ਪੱਥਰਾਂ ਤੇ ਬੜਾ ਰਿਸਕੀ ਆ ਝਰਨੇ 'ਚ, ਤੇ ਪੱਥਰਾਂ ਦੇ ਪਾਣੀ ਰੱਖ ਪੈਰ ਪੈਰ ਰੱਖ ਕੇ ਲੰਘਿਆ ਨਹੀਂ ਜਾਂਦਾਗਾ, ਤੇ ਸਲਿੱਪਰੀ ਆ ਵਾਲਾ ਜ਼ਿਆਦਾ ਕੰਮ। ਤੇ ਉਹਨਾਂ ਨੂੰ ਇੱਕ ਵਾਰੀ ਰਾਹ ਦੱਸਦੇ ਆ ਤੇ ਇੱਥੇ ਖੜੇ ਆ। ਤੇ ਪੌਣੇ ਕੁ ਸੱਤ ਵਜੇ ਦਾ ਸਮਾਂ ਹੋ ਗਿਆ, ਤੇ ਇੱਥੋਂ ਆਪਣੀ ਸਨੋ ਲਾਈਨ ਦਿਖੀ ਜਾਂਦੀ ਆ, ਤੇ ਅੱਧੇ ਪੌਣੇ ਘੰਟੇ ਦਾ ਰਸਤਾ ਹੋਰ ਲੱਗੂ, ਪਰ ਸਾਨੂੰ ਹਨੇਰਾ ਵਧੀਆ ਹੋ ਜੂਗਾ।
ਸਾਰਾ ਘੁਮਾ ਦੇ ਸਾਰਾ। ਨਹੀਂ ਕੀਤਾ ਤੂੰ।
ਤੇ ਆਪਣੇ ਟਰੈਕ ਦਾ ਸਾਥੀ ਆ ਸਵੇਰੇ ਦੇ ਨਾਲ ਹੀ, ਕੱਲ੍ਹ ਦੇ ਨਾਲ ਹੀ ਨੇ, ਤੇ ਦੋ ਨੇ, ਇੱਕ ਥੋੜੇ ਪਿੱਛੇ ਫਿਰਦੇ ਹੋਣਗੇ। ਤੇ ਇੱਧਰ ਬਾਈ ਰੇਂਜ ਸੈੱਟ ਕਰੀ ਜਾਂਦੇ ਇਹਦੀ ਬੋਕੀ ਟੋਕੀ ਦੀ।
ਆਹ ਨਾ ਭੁੱਲ ਪਹਿਲਾਂ। ਹਾਂ।
ਤੇ ਇੱਧਰ ਕੇਵ ਸੀਗੀਆਂ, ਚੜ੍ਹ ਕੇ ਆਪਾਂ ਇੱਧਰ ਦੀ ਗਏ ਸੀਗੇ, ਜਾਂਦੇ ਹੋਏ ਇਸ ਸਾਈਡ ਦੀ ਗਏ ਸੀਗੇ, ਤੇ ਉੱਤਰ ਕੇ ਇਸ ਸਾਈਡ ਦੀ ਆਇਆ। ਪਰ ਇੱਧਰ ਦੀ ਕੋਈ ਟ੍ਰੇਲ ਨਹੀਂ ਹੈਗੀ, ਇੱਧਰ ਦੀ ਟ੍ਰੇਲਾਂ ਬਣੀਆਂ ਹੋਈਆਂ ਚੜ੍ਹਨ ਵਾਸਤੇ। ਇੱਧਰ ਦੀ ਕੰਮ ਬਸ ਐਡਵੈਂਚਰ ਹੀ ਆ ਗੱਲਾਂ। ਬਾਈ ਮਾੜਾ ਜਿਹਾ ਧਿਆਨ ਨਾਲ, ਇੱਥੇ ਸਲਿੱਪਰੀ ਆ ਪੱਥਰ ਪਾਣੀ ਵਾਲੇ।